ਗੁਰਾਇਆਂ ਦੇ ਪਿੰਡ ਢੰਡਾ ਵਿਖੇ ਸਿੰਚਾਈ ਪ੍ਰੋਜੈਕਟ ਤਹਿਤ ਭੂਮੀ ਅਤੇ ਜਲ ਸੰਭਾਲ ਵਿਭਾਗ ਪੰਜਾਬ ਵੱਲੋਂ ਛੱਪੜ ਤੋਂ ਪਾਣੀ ਲਿਫਟ ਕਰਕੇ ਜ਼ਮੀਨਦੋਜ਼ ਪਾਈਪਲਾਈਨ ਸਿੰਚਾਈ ਪ੍ਰੋਜੈਕਟ ਮੁਕੰਮਲ ਕੀਤਾ ਗਿਆ। ਇਸ ਪ੍ਰੋਜੈਕਟ ਦਾ ਉਦਘਾਟਨ NRI ਵੀਰ ਜਸਕਰਨ ਸਿੰਘ ਜੱਸੀ ਵੱਲੋਂ ਕੀਤਾ ਗਿਆ। ਇਸ ਮੌਕੇ ਬੋਲਦਿਆਂ ਪੰਚ ਦਲਜੀਤ ਸਿੰਘ, ਪੰਚ ਬਿੰਦਰ ਲਾਲ ਸੁਮਨ ਨੇ ਦੱਸਿਆ ਕਿ ਇਸ ਪ੍ਰੋਜੈਕਟ ਤੇ ਤਕਰੀਬਨ 25 ਲੱਖ ਰੁਪਏ ਖਰਚ ਕੀਤੇ ਗਏ, ਜਿਸ ਵਿੱਚ NRI ਵੀਰ ਜਸਕਰਨ ਸਿੰਘ ਜੱਸੀ ਵੱਲੋਂ 15 ਲੱਖ ਰੁਪਏ ਦਾ ਯੋਗਦਾਨ ਪਾਇਆ ਗਿਆ ਅਤੇ ਭੂਮੀ ਅਤੇ ਜਲ ਸੰਭਾਲ ਵਿਭਾਗ ਪੰਜਾਬ ਵੱਲੋਂ 10 ਲੱਖ ਰੁਪਏ ਦਿੱਤੇ ਗਏ। ਇਸ ਮੌਕੇ ਪਿੰਡ ਵਾਸੀਆਂ ਨੇ ਕਿਹਾ ਕਿ ਪਿੰਡ ਢੰਡਾ ਦੇ NRI ਵੀਰਾਂ ਦੇ ਸਹਿਯੋਗ ਨਾਲ ਪਿੰਡ ਦੇ ਵਿਕਾਸ ਕੰਮ ਵੱਡੀ ਪੱਧਰ ਤੇ ਕਰਵਾਏ ਜਾਂਦੇ ਹਨ। ਇਸ ਮੌਕੇ ਗ੍ਰਾਮ ਪੰਚਾਇਤ ਵੱਲੋਂ NRI ਵੀਰ ਜਸਕਰਨ ਸਿੰਘ ਜੱਸੀ, ਜਰਨੈਲ ਸਿੰਘ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਇਸ ਮੌਕੇ ਦਲਜੀਤ ਸਿੰਘ ਪੰਚ, ਬਿੰਦਰ ਲਾਲ ਪੰਚ, ਜਸਵੀਰ ਪੰਚ, ਸੁਰਜੀਤ ਸਿੰਘ ਪੰਚ, ਗੁਰਵਿੰਦਰ ਸਿੰਘ ਪ੍ਰਧਾਨ, ਕਸ਼ਮੀਰ ਸਿੰਘ, ਬਹਾਦਰ ਸਿੰਘ ਯੂਕੇ, ਤਰਸੇਮ ਸਿੰਘ ਯੂਕੇ, ਜਗੀਰ ਸਿੰਘ, ਗੁਰਨੇਕ ਸਿੰਘ, ਬਲਦੀਪ ਸਿੰਘ, ਦਵਿੰਦਰ ਸਿੰਘ, ਸਦਾਰਾਮ ਸੁਮਨ, ਲਹਿੰਬਰ ਸਿੰਘ, ਦਲਵੀਰ ਸਿੰਘ, ਰਘਵੀਰ ਸਿੰਘ, ਰਾਹੁਲ ਕੁਮਾਰ, ਕੁਲਦੀਪ ਸਿੰਘ ਯੂਕੇ, ਹਰਗਗਨਦੀਪ ਸਿੰਘ ਤੋਂ ਇਲਾਵਾ ਪਿੰਡ ਵਾਸੀ ਹਾਜ਼ਰ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਢੰਡਾ ਦੇ ਨਗਰ ਨਿਵਾਸੀ ਸਾਰੇ ਇਕੱਤਰ ਹੋ ਕੇ ਸਾਡੇ ਚਾਚਾ ਜੀ ਸਰਦਾਰ ਜਰਨੈਲ ਸਿੰਘ ਹੁਣਾਂ ਦਾ ਧੰਨਵਾਦ ਕਰਨ ਲਈ ਇਕੱਠੇ ਹੋਏ ਆ। ਇਹਨਾਂ ਦੇ ਲੜਕੇ ਜੱਸੀ ਨੇ, ਜੋ ਇੰਗਲੈਂਡ ਵਾਸੀ ਆ, NRI ਵੀਰ ਹੋਰ ਵੀ ਸਾਡੇ ਸਾਰੇ ਆਏ ਹੋਏ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਔਰ ਜੱਸੀ ਭਾਜੀ ਨੇ ਸਾਡੇ ਨੇ ਹੜਵਾਲੀ ਛੱਪੜ ਦੇ ਉੱਤੇ ਜੋ ਛੱਪੜ ਦੀ ਸਫਾਈ ਵਾਸਤੇ ਮੋਟਰ ਜਾਂ ਖੂਹ ਬਣੇ ਆ, ਉਹਨਾਂ ਲਈ 15 ਲੱਖ ਦੀ ਲਾਗਤ ਨਾਲ ਜੋ ਪ੍ਰੋਜੈਕਟ ਲੱਗਾ, ਉਹ ਸਾਰਾ ਪੈਸਾ ਇਹਨੀਂ ਲਾਇਆ ਜੀ। ਅਸੀਂ ਸਾਰੇ ਨਗਰ ਨਿਵਾਸੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਇੱਕ ਸਾਡੇ ਹੋਰ ਛੱਪੜ ਆ, ਉੱਤੇ ਵੀ ਇਹ ਪ੍ਰੋਜੈਕਟ ਲੱਗਣਾ। ਇਹਨੀ ਸਾਨੂੰ ਉਹ ਵੀ ਭਰੋਸਾ ਦਿਵਾਇਆ ਵੀ ਅਸੀਂ ਤੁਹਾਡੇ ਨਾਲ ਆ ਔਰ ਅਸੀਂ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਉਹ ਕੰਮ ਸ਼ੁਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਢੰਡਾ ਦੇ ਜਿਹੜੇ ਵਿਕਾਸ ਦੇ ਕੰਮ ਵੱਡੀ ਪੱਧਰ ਤੇ ਹੋ ਰਹੇ ਨੇ, ਉਹਦੇ ਵਿੱਚ ਜਿਹੜੇ NRI ਵੀਰਾਂ ਦਾ ਵਡਮੁੱਲਾ ਯੋਗਦਾਨ ਹੋਵੇ। ਪਿੰਡ ਢੰਡਾ ਇੱਕ ਅਜਿਹਾ ਪਿੰਡ ਹੈ ਜਿੱਥੇ ਪਿੰਡ ਵਿੱਚ ਜਿਹੜੀ ਆ ਸਕੀਮ NRI ਵਿਕਾਸ ਸੁਸਾਇਟੀ ਵੱਲੋਂ ਸਾਰੇ ਪਿੰਡ ਵਿੱਚ ਇੰਟਰਲੌਕ ਲਾਏ ਗਏ, ਜਿਹੜਾ 3 ਫੁੱਟ ਦਾ ਰਸਤਾ, ਚਾਹੇ 10 ਦਾ, ਚਾਹੇ 16 ਦਾ, ਚਾਹੇ 25 ਫੁੱਟ ਦਾ ਰਸਤਾ ਸੀਗਾ। ਸਾਨੂੰ ਮਾਣ ਹੈ ਕਿ ਉਸ ਟਾਈਮ ਜਿਹੜਾ ਸਾਡਾ ਪਿੰਡ ਢੰਡਾ NRI ਵੀਰਾਂ ਦੇ ਉੱਦਮ ਸਦਕਾ ਜਿਹੜਾ ਉਹ ਪਿੰਡ ਬਲਾਕ 'ਚ ਪਹਿਲੇ ਨੰਬਰ ਤੇ ਆਇਆ ਸੀ। ਹੁਣ ਵੀ ਜਿਹੜੇ NRI ਵੀਰ ਜਦੋਂ ਜੱਸੀ ਯੂਕੇ ਹੁਣਾਂ ਵੱਲੋਂ ਲਗਭਗ ਜਿਹੜੇ ਆ ਖੂਹ ਬਣਾ ਕੇ ਦਿੱਤੇ ਆ, ਕਮਰਾ ਬਣਾ ਕੇ ਦਿੱਤਾ ਤੇ ਜਿਹੜੇ ਛੱਪੜ, ਬਾਕੀ ਜਿਹੜੇ ਆ ਭੂਮੀ ਘਰ ਵਿਭਾਗ ਵੱਲੋਂ ਪੈਸੇ ਖਰਚ ਕਰਕੇ ਇਹ ਜਿਹੜਾ ਪਾਣੀ ਆ ਚਾਲੂ ਹੋ ਗਿਆ। ਅਸੀਂ NRI ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ, ਜਿਹੜਾ ਹਮੇਸ਼ਾ ਹੀ ਪਿੰਡ ਦੇ ਵਿਕਾਸ ਵਾਸਤੇ ਪਿੰਡ ਨਗਰ ਪੰਚਾਇਤ ਨਾਲ ਖੜ੍ਹੇ ਨੇ। ਆਸ ਰੱਖਦੇ ਆਉਣ ਵਾਲੇ ਸਮੇਂ ਵਿੱਚ ਵੀ ਜਿਹੜੇ ਆ NRI ਵੀਰ ਪਿੰਡ ਦੇ ਵਡਮੁੱਲੇ ਵਿਕਾਸ ਕੰਮਾਂ ਵਿੱਚ ਆਪਣਾ ਯੋਗਦਾਨ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੁਰੂ ਸਾਧ ਸੰਗਤ ਜੀ, ਆਪਣੇ ਲੰਬੜਦਾਰ ਜਰਨੈਲ ਸਿੰਘ ਤੇ ਉਹਨਾਂ ਦਾ ਬੇਟਾ ਜੱਸੀ, ਜਿਨ੍ਹਾਂ ਦਾ ਉਪਰਾਲੇ ਨਾਲ ਸਾਡੇ ਪਿੰਡ ਵਿੱਚ ਬਹੁਤ ਹੀ ਸ਼ਲਾਘਾਯੋਗ ਤੇ ਉਹਨੇ ਕਦਮ ਚੁੱਕਿਆ ਤੇ ਉਹਦੇ ਨਾਲ ਨਾਲ ਤੇ ਜਿਹੜਾ ਕਿ ਆਹ ਸਮਰਸੀਬਲ, ਸੌਰੀ, ਮੋਟਰ ਸੇ ਜਿਹੜਾ ਕਿ ਗੰਦੇ ਪਾਣੀ ਛੱਪੜ ਦਾ ਵੀ ਕੀਤਾ ਪ੍ਰਬੰਧ ਤੇ ਇਹ ਹੁਣ ਚਾਲੂ ਆ। ਕਾਫੀ ਪੈਸਾ ਵੀ ਲਾਇਆ, 15-16 ਲੱਖ ਰੁਪਏ ਵੀ ਲਾ ਕੇ ਇਸ ਨੂੰ ਪ੍ਰੋਗਰਾਮ ਨੂੰ ਸਿਰੇ ਚਾੜ੍ਹਿਆ। ਤੇ ਬਾਕੀ ਵੀ ਸਹਿਯੋਗੀ ਸੱਜਣ ਜਿਹੜੇ ਕਿ ਹੈਗੇ ਪਿੰਡ ਨਗਰ ਨਿਵਾਸੀ ਵੀ ਤਾਂ ਦੂਸਰੇ ਵੀ ਜਿਹੜੇ ਹੈਗੇ ਆ ਆਪਣੇ NRI ਭਰਾ, ਸਾਰਿਆਂ ਦੀ ਇਹ ਸਹਾਇਤਾ ਦੇ ਨਾਲ ਇਹ ਪ੍ਰਬੰਧ ਸਹੀ ਸਲਾਮਤ ਚਾਲੂ ਹੋਇਆ। ਮੈਂ ਔਰ ਨਗਰ ਨਿਵਾਸੀ ਸਾਰੇ ਹੀ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਇਹਨਾਂ ਨੂੰ ਹੋਰ ਵਾਹਿਗੁਰੂ ਇਹਨਾਂ ਨੂੰ ਹੋਰ ਉੱਨਤੀ, ਤਰੱਕੀ ਬਖਸ਼ੇ ਤੇ ਇੱਦਾਂ ਹੀ ਪਿੰਡ ਵਾਸਤੇ ਚੰਗੀਆਂ ਕਦਮ ਸ਼ਲਾਘਾਯੋਗ ਉੱਠਦੇ ਰਹਿਣ।